ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਆਪਣਾ ਪ੍ਰੋਗਰਾਮ, ਆਪਣਾ ਸ਼ੋਅ bajwa talk show, ਇਸ ਦੇ ਵਿੱਚ ਤੁਹਾਡਾ ਇੱਕ ਵਾਰੀ ਫਿਰ ਨਿੱਘਾ ਸਵਾਗਤ ਹੈ। ਅਸੀਂ ਖਾਸ ਕਰਕੇ ਅੱਜ ਤੱਕ ਤੁਹਾਨੂੰ ਜਿਹੜੀਆਂ ਕਮਿਊਨਿਟੀ ਨਿਊਜ਼ ਦੇ ਵਿੱਚ ਨਿਊਯਾਰਕ ਦੇ ਇਲਾਕੇ ਦੀ ਕਾਫੀ ਇਨਫੋਰਮੇਸ਼ਨ ਦੇ ਰਹੇ ਹਾਂ। ਜੋ ਜੋ ਸਾਡੇ ਕੋਲ ਇਨਫੋਰਮੇਸ਼ਨ ਪਹੁੰਚਦੀ ਹੈ, ਜੋ ਘਟਨਾਵਾਂ ਹੋ ਰਹੀਆਂ ਹਨ। ਪਿੱਛੇ ਜੇ ਤੁਹਾਨੂੰ ਅਸੀਂ ਜਿੱਦਾਂ ਦੱਸਿਆ ਸੀ ਕਿ ਬੈਲਰੋਜ਼ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਸੀ, ਉਸ ਦੇ ਵਿੱਚ ਅਰੈਸਟ ਹੋ ਗਿਆ ਹੈ ਜਿਸ ਨੇ ਇਹ ਕੰਮ ਕੀਤਾ ਸੀ, ਜਿਹਨੇ ਕਿ ਦੋ ਬਜ਼ੁਰਗਾਂ ਦਾ ਕਤਲ ਕਰਕੇ ਘਰ ਲੁੱਟਿਆ ਸੀ। ਇੱਥੇ ਜਦੋਂ ਅਸੀਂ ਵਾਰਦਾਤਾਂ ਦੀ ਗੱਲ ਸ਼ੁਰੂ ਕੀਤੀ ਤਾਂ ਸਾਨੂੰ ਕਈ ਕਾਲਸ ਆਈਆਂ ਇਸੇ ਹੀ ਇਲਾਕੇ ਦੇ ਵਿੱਚੋਂ, ਜਿਨ੍ਹਾਂ ਨੇ ਕਿ ਦੱਸਿਆ ਕਿ ਸਾਡੇ ਨਾਲ ਵੀ ਇਦਾਂ ਹੋ ਚੁੱਕੀ ਹੈ, ਸਾਡੇ ਨਾਲ ਵੀ ਇਦਾਂ ਹੋ ਚੁੱਕੀ ਹੈ। ਇੱਕ ਮੈਨੂੰ ਕਾਲ ਆਈ ਸਾਡੇ ਕਮਿਊਨਿਟੀ ਦੇ ਬੜੇ ਉੱਘੇ ਬਿਜ਼ਨਸਮੈਨ, ਜਿਹੜੇ ਕਿ ਆਪਣਾ ਨਾਮ ਨਹੀਂ ਸੀ ਦੱਸਣਾ ਚਾਹੁੰਦੇ ਅਤੇ ਉਹਨਾਂ ਦੇ ਕੋਲ ਉਸ ਦੀਆਂ ਜਿਹੜੀਆਂ ਵੀਡੀਓ ਵੀ ਅਵੇਲੇਬਲ ਹਨ ਅਤੇ ਉਹਨਾਂ ਨੇ ਜਿਹੜੀ ਪੁਲਿਸ ਕੰਪਲੇਂਟ ਵੀ ਕੀਤੀ ਹੈ। ਉਹਨਾਂ ਨੇ ਮੈਨੂੰ ਇਹ ਸਟੋਰੀ ਦੱਸੀ ਕਿ ਜਿਨ੍ਹਾਂ ਦਾ ਬਿਜ਼ਨਸ ਵੀ ਅਤੇ ਘਰ ਵੀ ਯੂਨੀਅਨ ਟਰਨਪਾਈਕ ਅਤੇ ਲਿਟਲ ਨੈਕ ਪਾਰਕਵੇ ਦੇ ਬਿਲਕੁਲ ਲਾਗੇ ਹੀ ਹੈ। ਉਹਨਾਂ ਨੇ ਦੱਸਿਆ ਕਿ ਉਹ ਆਪਣੇ ਕਿਸੇ ਬ੍ਰਦਰ ਦੇ ਬੇਟੇ ਦੀ ਮੈਰਿਜ ਤੇ ਜਾ ਰਹੇ ਸੀ ਤੇ ਉਹਨਾਂ ਨੇ ਸਾਰਾ ਪਰਿਵਾਰ, ਹੋਰ ਵੀ ਰਿਸ਼ਤੇਦਾਰ ਆਏ ਸਨ। ਜਦੋਂ ਉਹ ਘਰ ਦੇ ਵਿੱਚੋਂ, ਜਿੱਥੇ ਉਹਨਾਂ ਦੀ ਬਾਹਰ ਕਾਰ ਖੜੀ ਸੀ ਲਿਟਲ ਨੈਕ ਪਾਰਕਵੇ ਦੇ ਉੱਤੇ ਹੀ, ਜਿਹੜਾ ਕਿ ਬੈਲਰੋਜ਼ ਦਾ ਏਰੀਆ ਯੂਨੀਅਨ ਟਰਨਪਾਈਕ ਦੇ ਬਿਲਕੁਲ ਲਾਗੇ, ਉਹਨਾਂ ਦੇ ਅੱਗੇ ਇੱਕ ਗੱਡੀ ਖੜੀ ਸੀ। ਉਸ ਗੱਡੀ ਦੇ ਵਿੱਚ ਇੱਕ ਕੋਈ ਮੇਲ ਗਾਈ, ਜਿਹੜਾ ਕਿ ਜਿਸ ਨੂੰ ਕਿ ਬਲੈਕ ਗਾਈ ਜਿਹੜਾ ਸੀ, ਉਹ ਕੌਫੀ ਪੀ ਰਿਹਾ ਸੀ ਤੇ ਇਹਨਾਂ ਨੇ ਦੇਖਿਆ ਕਿ ਉਹ ਚਲੋ ਕੌਫੀ ਪੀ ਰਿਹਾ ਕੋਈ। ਇਹਨਾਂ ਆਲੇ ਦੁਆਲੇ ਦੇਖਿਆ, ਜਦੋਂ ਘਰ ਤੋਂ ਜਾਣ ਤੋਂ ਪਹਿਲਾਂ ਇਹ ਚਲੇ ਗਏ, ਕਿਉਂਕਿ ਉੱਥੇ ਇਹਨਾਂ ਦੇ ਘਰ ਕੈਮਰੇ ਵੀ ਲੱਗੇ ਹੋਏ ਸਨ। ਕਿਉਂਕਿ ਜਦੋਂ ਅਸੀਂ ਕਿਤੇ ਫੰਕਸ਼ਨ ਤੇ ਜਾਂਦੇ ਹਾਂ, ਵਿਆਹਾਂ ਸ਼ਾਦੀਆਂ ਤੇ ਜਾਂਦੇ ਹਾਂ, ਹੁਣ ਜੇ ਆਪਾਂ ਆਪਣੇ ਕੈਮਰੇ ਦੇਖਦੇ ਰਹੀਏ ਤੇ ਆਪਾਂ ਵਿਆਹ ਦਾ ਆਨੰਦ ਕੀ ਮਾਣਨਾ ਹੁੰਦਾ। ਇਹ ਚਲੇ ਗਏ, ਕਿਉਂਕਿ ਇਹ ਹਮੇਸ਼ਾ ਸਾਡੇ ਨਾਲ ਕੰਟੈਕਟ ਕਰਦੇ ਰਹਿੰਦੇ ਸਨ। ਜਿੱਦਾਂ ਅਸੀਂ ਕੋਈ ਖਬਰ ਹੁੰਦੀ ਸੀ, ਇਹਨਾਂ ਨੂੰ ਪਤਾ ਸੀ ਕਿ ਇਲਾਕੇ ਦੇ ਵਿੱਚ ਇਹ ਕੁਝ ਹੋ ਰਿਹਾ, ਪਰ ਇਹਨਾਂ ਨੇ ਆਪਣੇ ਘਰੇ ਕੋਈ ਇਦਾਂ ਦੀ ਚੀਜ਼ ਨਹੀਂ ਸੀ ਰੱਖੀ, ਗੋਲਡ ਵਗੈਰਾ ਜਿੱਦਾਂ ਆਪਣਾ ਸਾਂਭਿਆ ਹੋਇਆ ਸੀ। ਇਹ ਜਦੋਂ ਉੱਥੋਂ ਵਾਪਸ ਆਉਂਦੇ ਹਨ, ਇਹਨਾਂ ਦੇ ਹੋਰ ਕੁਝ ਗੈਸਟ ਆਏ ਸਨ ਦੂਜੀ ਸਟੇਟ ਤੋਂ, ਇੰਡੀਆਨਾ ਤੋਂ। ਉਹਨਾਂ ਦਾ ਜਿਹੜਾ ਰੂਮ ਸੀ, ਜਦੋਂ ਇਹ ਆਰਾਮ ਨਾਲ ਜਾ ਕੇ ਚਲੇ ਜਾਂਦੇ ਹਨ ਤੇ ਜਿਹੜਾ ਇਹਨਾਂ ਦਾ ਗੈਸਟ ਹੁੰਦਾ, ਉਹ ਇਹਨਾਂ ਨੂੰ ਕਹਿੰਦਾ ਹੈ ਕਿ ਭਾਈ ਸਾਹਿਬ, ਮੇਰੇ ਬੈੱਡਰੂਮ ਦੇ ਵਿੱਚ, ਮੈਂ ਤੁਹਾਡੀ ਜਿਹੜੀ ਬੇਟੀ ਦਾ ਰੂਮ ਸੀ, ਉਸ ਦੇ ਵਿੱਚ ਮੈਂ ਜਿੱਥੇ ਉਹਨੂੰ ਬੈੱਡਰੂਮ ਦਿੱਤਾ ਗਿਆ ਸੀ, ਮੈਂ ਇੱਥੇ ਕੋਈ ਸਮਾਨ ਰੱਖਿਆ ਸੀ ਤੇ ਕੋਈ ਫੋਲਾ ਫਾਲੀ ਹੋਈ ਲੱਗਦੀ ਹੈ, ਮੈਨੂੰ ਸਮਾਨ ਲੱਭਿਆ ਨਹੀਂ। ਇਹਨਾਂ ਨੇ ਕਿਹਾ ਵੀ ਉੱਥੇ ਹੀ ਹੋਣਾ ਕਿਤੇ, ਜਦੋਂ ਆਪਾਂ ਇਕੱਠੇ ਤੇ ਗਏ ਆ, ਇਕੱਠੇ ਆਏ ਆ, ਉੱਥੇ ਸਮਾਨ ਹੋਣਾ ਤੁਹਾਡਾ। ਉਹ ਕਹਿੰਦੇ ਉਹਨਾਂ ਦੇਖਿਆ ਜਦੋਂ ਉੱਥੇ ਜਾ ਕੇ ਤੇ ਥੋੜੀ ਹਿਲਜੁਲ ਇਹਨਾਂ ਨੂੰ ਨਜ਼ਰ ਆਈ। ਫਿਰ ਇਹਨਾਂ ਨੇ ਬਾਕੀ ਦੇਖਿਆ ਕਿ ਇਹ ਇੱਕ ਇਹਦੀ ਜਿਹੜੀ ਬਾਹਰਲੀ ਵਿੰਡੋ ਸੀ, ਉਸ ਵਿੰਡੋ ਦੇ ਵਿੱਚ ਪੇਚਕਸ ਫਸਾ ਕੇ ਵਿੰਡੋ ਨੂੰ ਥੋੜਾ ਲੂਜ਼ ਕਰਕੇ ਓਪਨ ਕਰਕੇ ਉਸ ਵਿੰਡੋ ਦੇ ਰਾਹੀਂ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਕੌਫੀ ਪੀ ਰਿਹਾ ਸੀ, ਐਸ ਸੂਨ ਐਜ ਇਹਨਾਂ ਨੇ ਜਦੋਂ ਘਰ ਛੱਡਿਆ, ਉਹ ਵਿੰਡੋ ਦੇ ਥਾਈਂ ਇਹਨਾਂ ਦੇ ਘਰ ਆ ਗਿਆ, ਜਿਸ ਦੀ ਕਿ ਵੀਡੀਓ ਵੀ ਪੂਰੀ ਬਣੀ। ਕਮਰਿਆਂ ਦੇ ਵਿੱਚ ਇੱਧਰ ਗਏ ਉੱਧਰ ਗਏ, ਪੂਰੀ ਉਹਨਾਂ ਦੀ ਵੀਡੀਓ ਬਣੀ, ਕਿਉਂਕਿ ਇਹਨਾਂ ਨੇ ਆਪਣੇ ਘਰ ਕੋਈ ਕੈਸ਼ ਜਾਂ ਗੋਲਡ ਨਹੀਂ ਸੀ ਰੱਖਿਆ, ਜਿਹੜਾ ਕਿ ਆਮ ਲੋਕ ਆਪਣੇ ਜਿਹੜੇ ਹਨ ਜਿਨ੍ਹਾਂ ਦੇ ਘਰਾਂ ਵਿੱਚ ਜ਼ਰੂਰ ਗੋਲਡ ਵਗੈਰਾ ਜਿਹੜਾ ਆਪਣੀਆਂ ਲੇਡੀਜ਼ ਜਿਹੜੀਆਂ ਜ਼ਰੂਰ ਰੱਖਦੀਆਂ ਹਨ, ਕਿਉਂਕਿ ਕਾਹਲੀ ਕਾਹਲੀ ਜਦੋਂ ਉਹਨਾਂ ਨੇ ਵਿਆਹ ਤੇ ਜਾਣਾ ਹੁੰਦਾ ਉਹ ਕਹਿੰਦੀਆਂ ਅਸੀਂ ਲੋਕਰ ਲੁਕਰ ਰੂਮ 'ਚ ਕੀ ਜਾਣਾ। ਸੋ ਇਸ ਕਰਕੇ ਇਹਨਾਂ ਦਾ ਤੇ ਹੋ ਗਿਆ ਬਚਾਅ। ਅਤੇ ਜਿਹੜੇ ਇਹਨਾਂ ਦੇ ਘਰ ਗੈਸਟ ਆਏ ਸਨ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਇੱਥੇ ਕਮੇਟੀਆਂ ਕਮੂਟੀਆਂ ਬਹੁਤ ਪਾਉਂਦੇ ਲੋਕ ਹੈ ਨਾ, ਕਮੇਟੀਆਂ ਦੇ ਰੌਲੇ ਵੀ ਬੜੇ ਨੇ, ਕਮੇਟੀਆਂ ਲੋਕਾਂ ਨੇ ਮਾਰੀਆਂ ਵੀ ਬੜੀਆਂ, ਕਮੇਟੀਆਂ ਕੋਈ ਲੈ ਕੇ ਭੱਜ ਜਾਂਦਾ, ਕੋਈ ਦਿੰਦਾ ਨਹੀਂ, ਕਿਉਂਕਿ ਇਹਦਾ ਕਿਹੜਾ ਪ੍ਰੂਫ ਹੈ, ਕਹਿੰਦੇ ਜਾਓ ਕੀ ਕਰ ਲਏਗਾ ਮੈਂ ਜੇ ਨਹੀਂ ਕਮੇਟੀ ਦਿੰਦਾ। ਤੇ ਫਿਰ ਲੋਕ ਜੇ ਪੁਲਿਸ ਕੋਲੋਂ ਜਾਂਦੇ ਉਹ ਪੁੱਛਦੇ ਹਨ ਕਿ ਇਹ ਪੈਸੇ ਕਿੱਥੋਂ ਆਏ। ਉਸ ਭਾਈ ਸਾਹਿਬ ਨੇ ਕਮੇਟੀਆਂ ਦੇ ਪੈਸੇ ਲੈ ਕੇ ਆਏ ਸੀ, ਅਰਾਊਂਡ 15-16 ਹਜ਼ਾਰ ਡਾਲਰ ਦੱਸਦੇ ਨੇ, ਉਹ ਕਮੇਟੀਆਂ ਦੇ ਉਹਨਾਂ ਨੇ ਪੈਸੇ ਰੱਖੇ ਸੀ। ਤੇ ਉਹ ਜਿਹੜੇ ਚੋਰ ਜੀ ਆਏ ਸਨ, ਚੋਰ ਜੀ ਨੇ 15,000 ਡਾਲਰ ਉਹ, ਬਾਕੀ ਜੋ ਛੋਟਾ ਮੋਟਾ ਹੋਰ ਤੇ ਉਹਦੇ ਕੁਛ ਹੱਥ ਉਹਨਾਂ ਦਾ ਤੇ ਕੁਛ ਆਇਆ ਨਹੀਂ, ਉਹ ਲੈ ਕੇ ਹੋ ਗਏ ਫਰਾਰ। ਸੋ ਇਹਨਾਂ ਦਾ ਇਹ ਨੁਕਸਾਨ ਹੋਇਆ। ਇੱਕ ਹੋਰ ਘਰ ਉਹ ਵੀ ਇਸੇ ਇਲਾਕੇ ਦੇ ਵਿੱਚ ਹੈ, ਉਹਨਾਂ ਦੇ ਘਰੋਂ ਵੀ ਉਹ ਜਦੋਂ ਘਰੋਂ ਬਾਹਰ ਗਏ, ਕਿਸੇ ਨੇ ਆ ਕੇ 23,000 ਡਾਲਰ ਕੈਸ਼ ਜਿਹੜਾ ਸੀ ਉਹਨਾਂ ਦੇ ਘਰੋਂ ਵੀ ਲੈ ਗਿਆ। ਇਹ ਜਿਹੜੀਆਂ ਦੋਨੇ ਜਿਹੜੀਆਂ ਘਟਨਾਵਾਂ ਹਨ ਇਹ ਇਸੇ ਜਿਹੜੇ ਇਲਾਕੇ ਦੀਆਂ ਹਨ ਜਿੱਥੇ ਇਹ ਹੋਈਆਂ ਹਨ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ, ਅੱਜ ਕੱਲ੍ਹ ਤੁਸੀਂ ਖਾਸ ਕਰਕੇ ਸਾਰੇ ਅਮਰੀਕਾ ਦੇ ਵਿੱਚ ਹੀ ਦੇਖਿਆ ਹੋਵੇਗਾ, ਮੈਂ ਵੀ ਪਿੱਛੇ ਜਿਹੇ ਜਦੋਂ ਟੂਰ ਤੇ ਸੀ ਕਵਰ ਗਰੇਵਾਲ ਦੇ ਕਈ ਸ਼ਹਿਰਾਂ 'ਚ ਗਏ ਸੀ, ਇੱਕ ਜਗ੍ਹਾ ਅਸੀਂ ਸੈਕਰਾਮੈਂਟੋ ਗਏ ਸੀ, ਉੱਥੇ ਜੂਲਰ ਸੀ, ਜੋ ਕਈ ਜੂਲਰ ਸਟੋਰ ਸੀ, ਅਸੀਂ ਉਹਨਾਂ ਦੇ ਵੀ ਉੱਥੇ ਦੇਖਿਆ ਜਾ ਕੇ, ਉਹਨਾਂ ਸਟੋਰਾਂ ਦੇ ਬਾਹਰ ਲੋਕਾਂ ਨੇ ਵੱਡੇ ਵੱਡੇ ਪੋਲ ਲਾਏ ਨੇ, ਜਿਹੜੇ ਕਿ ਲੋਹੇ ਦੇ ਬੜੇ ਸਟਰੋਂਗ ਪੋਲ ਹੈ। ਮੈਂ ਉੱਥੇ ਜਾ ਕੇ ਦੇਖਿਆ, ਮੈਂ ਕਿਹਾ ਵੀ ਇਹ ਥੋੜ੍ਹੀਆਂ ਜਿਹੀਆਂ ਦੁਕਾਨਾਂ ਜਿਹੜੀਆਂ ਸੋਨੇ ਦੀਆਂ, ਉੱਥੇ ਪੋਲ ਲੱਗੇ ਨੇ ਬਾਹਰ ਜਿੱਥੇ ਲੋਕੀ ਗੱਡੀਆਂ ਪਾਰਕ ਕਰਦੇ ਉੱਥੇ, ਤੇ ਇਹ ਪੋਲ ਕਿਉਂ ਲਾਏ? ਉਹਨਾਂ ਨੇ ਦੱਸਿਆ ਕਿ ਇਹ ਜਿਹੜੀਆਂ ਸੋਨੇ ਦੀਆਂ ਦੁਕਾਨਾਂ ਹਨ, ਇਹਨਾਂ ਦੇ ਵਿੱਚ ਜਿਹੜੇ ਡਾਕੂ ਜਾਂ ਜਿਹੜੇ ਚੋਰ ਆਉਂਦੇ ਹਨ, ਉਹ ਜੇ ਉਹ ਪੋਲ ਨਾ ਲੱਗੇ ਹੋਣ, ਉਹਨਾਂ ਦੇ ਇਹ ਆਲਰੇਡੀ ਘਟਨਾ ਹੋਈ ਸੀ, ਪਿੱਛੋਂ ਕੋਈ ਵੈਨ ਲੈ ਕੇ ਆਉਂਦੇ ਨੇ, ਗੱਡੀ ਲੈ ਕੇ ਆਉਂਦੇ ਨੇ, 10-12 ਜਣੇ ਆਉਂਦੇ ਇਕੱਠੇ ਹੋ ਕੇ, ਉਹ ਵੈਨ ਬੈਕ ਕਰਕੇ ਜ਼ੋਰ ਦੀ ਡੋਰ ਦੇ ਵਿੱਚ ਜਾਂ ਸ਼ੀਸ਼ੇ ਦੇ ਵਿੱਚ ਉਹ ਜ਼ੋਰ ਦੀ ਮਾਰਦੇ ਹਨ, ਜਦੋਂ ਜਾਂ ਡੋਰ ਟੁੱਟ ਜਾਂਦਾ ਜਾਂ ਸ਼ੀਸ਼ਾ ਟੁੱਟ ਜਾਂਦਾ ਗੱਡੀ ਦੇ ਨਾਲ, ਕਿਉਂਕਿ ਗੱਡੀ ਦਾ ਤੇ ਬੰਪਰ ਹੀ ਟੁੱਟਦਾ, ਤੇ ਬੰਪਰ ਨੂੰ ਵੀ ਕਈ ਵਾਰੀ ਕੁਛ ਨਹੀਂ ਹੁੰਦਾ ਜਿਹੜੀਆਂ ਗੱਡੀਆਂ ਸਟਰੋਂਗ ਹੁੰਦੀਆਂ। ਉਹ ਜਦੋਂ ਉਸ ਦੇ ਵਿੱਚ ਗੱਡੀ ਵੜ ਜਾਂਦੀ ਹੈ, ਦਰਵਾਜ਼ਾ ਟੁੱਟ ਜਾਂਦਾ ਹੈ, ਫਿਰ ਉਹ ਬੜਾ ਸੌਖੇ ਤਰੀਕੇ ਦੇ ਨਾਲ 2-4 ਮਿੰਟ ਦੇ ਵਿੱਚ ਹੀ ਉਸ ਦੇ ਅੰਦਰ ਜਿਹੜਾ ਐਂਟਰ ਹੋ ਜਾਂਦੇ ਨੇ। ਐਂਟਰ ਹੋ ਕੇ ਉਹਨਾਂ ਦੇ ਕੋਲ ਬੈਗ ਲਿਫਾਫੇ ਜੋ ਹੁੰਦੇ ਭਰ ਭਰ ਕੇ ਸੋਨੇ ਦੇ, ਉਹ 9 2 11 ਹੋ ਜਾਂਦੇ ਨੇ। ਸਾਨੂੰ ਤਾਂ ਇੱਥੋਂ ਤੱਕ ਵੀ ਇੱਕ ਸੈਕਰਾਮੈਂਟੋ ਦੇ ਜੂਲਰ ਨੇ ਦੱਸਿਆ ਕਿ ਉਹਨਾਂ ਦੇ ਵੀ ਇਹ ਘਟਨਾ ਹੋਈ ਸੀ। ਉਹਨਾਂ ਦੇ ਬਾਹਰ ਹੁਣ ਮੈਂ ਦੇਖਿਆ ਸੀ ਉੱਥੇ ਹਰ ਟਾਈਮ ਇੱਕ ਕੋਈ ਰਿਟਾਇਰ ਕੋਈ ਆਰਮੀ ਵਾਲਾ ਜਾਂ ਪੁਲਿਸ ਵਾਲਾ ਗਨ ਲੈ ਕੇ ਘੁੰਮਦਾ ਰਹਿੰਦਾ। ਉਹ ਕਹਿੰਦੇ ਹਨ ਵੀ ਸਾਨੂੰ ਅਜੇ ਤੱਕ ਜਿਹੜੀ ਇੰਸ਼ੋਰੈਂਸ ਦੀ ਕਵਰੇਜ ਉਹ ਵੀ ਨਹੀਂ ਮਿਲੀ, ਕਿਉਂਕਿ ਜਦੋਂ ਇੱਦਾਂ ਦੀਆਂ ਜ਼ਿਆਦਾ ਚੋਰੀਆਂ ਹੋਣ, ਇੱਦਾਂ ਦੇ ਜ਼ਿਆਦਾ ਡਾਕੇ ਹੋਣ, ਜਿਹੜੀਆਂ ਇੰਸ਼ੋਰੈਂਸ ਵੀ ਕਿੰਨਾ ਕਿੰਨਾ ਕੁਛ ਕਵਰ ਕਰਨਗੀਆਂ। ਸੋ ਅੱਜ ਫਿਰ ਅਸੀਂ ਇਹੋ ਹੀ ਇੱਕ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਕੈਸ਼, ਜੁਐਲਰੀ, ਇੱਦਾਂ ਦਾ ਜਿਹੜਾ ਕੋਈ ਵੀ ਸਮਾਨ ਹੈ ਨਾ ਰੱਖੋ। ਕਿਤੇ ਜੇ ਤੁਸੀਂ ਜਾਂਦੇ ਹੋ ਕਦੇ ਇੱਧਰ ਉੱਧਰ, ਜਾਂ ਮੋਸਟਲੀ ਇਹਨੂੰ ਲੋਕਰਸ ਦੇ ਵਿੱਚ ਰੱਖੋ। ਜੇ ਥੋੜ੍ਹਾ ਟਾਈਮ ਲੱਗ ਜਾਵੇਗਾ ਤੇ ਬੀਬੀਆਂ ਨੂੰ ਚਾਹੀਦਾ ਕਿ ਥੋੜ੍ਹਾ ਜਿਹਾ ਤਿਆਰ ਪਹਿਲਾਂ ਹੋਣ ਲੱਗ ਪੈਣਗੀਆਂ, ਪਹਿਲਾਂ ਉੱਥੋਂ ਲੈ ਆਉਣ ਜਾ ਕੇ, ਨਹੀਂ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਰਹੇ ਹਨ। ਸੋ ਥੋੜ੍ਹਾ ਜਿਹਾ ਇਸ ਗੱਲ ਦੀ ਜਿਹੜੀ ਅਵੇਅਰਨੈਸ ਹੈ ਜ਼ਰੂਰ ਆਉਣੀ ਚਾਹੀਦੀ ਹੈ। ਸੋ ਆਪਣਾ ਆਪਣਾ ਸਾਰੇ ਜਣੇ ਖਿਆਲ ਰੱਖੋ। ਹੋਰ ਵੀ ਸਟੋਰੀ ਸਾਡੇ ਕੋਲ ਕਈ ਆਉਂਦੀਆਂ ਹਨ, ਉਹ ਆਪਣਾ ਨਾਮ ਨਹੀਂ ਦੱਸਣੇ ਤੋਂ ਜਿੱਦਾਂ ਇਹਨਾਂ ਦੱਸਿਆ ਹੈ, ਪਰ ਜਦੋਂ ਸਾਨੂੰ ਉਹ ਜਿਹੜੀ ਜਿਹੜੀ ਗੱਲ ਦੱਸਦੇ ਹਨ ਅਸੀਂ ਤੁਹਾਡੇ ਤੱਕ ਸਾਂਝੀ ਕਰਦੇ ਹਾਂ। ਜਿਹੜੀ ਵੀ ਅਸੀਂ ਤੁਹਾਨੂੰ ਗੱਲ ਦੱਸਦੇ ਹਨ 100% ਤੱਥਾਂ ਦੇ ਉੱਤੇ ਆਧਾਰਿਤ ਹੁੰਦੀ ਹੈ। ਅਸੀਂ ਜ਼ਰੂਰ ਹੈ ਕਿ ਕਿਸੇ ਦਾ ਕਈ ਵਾਰੀ ਜਿੰਨਾ ਚਿਰ ਉਹ ਸਾਨੂੰ ਕਹਿੰਦੇ ਹਨ ਅਸੀਂ ਉਹਨਾਂ ਦਾ ਨਾਂ ਨਹੀਂ ਲੈ ਸਕਦੇ, ਕਿਉਂਕਿ ਉਹ ਨਾਂ ਆਪਣਾ ਨਹੀਂ ਲੈਣਾ ਚਾਹੁੰਦੇ। ਸੋ ਦੋਸਤੋ, ਇਸ ਤਰ੍ਹਾਂ ਹੀ ਆਪਾਂ ਹਰ ਵਕਤ ਤੁਹਾਨੂੰ ਕੋਈ ਵੀ ਹਰ ਖਬਰ ਜਿਹੜੀ ਹੈ ਉਹ ਤੋਂ ਤੁਸੀਂ ਜਾਣਕਾਰੀ ਦਿੰਦੇ ਰਵਾਂਗੇ ਅਤੇ ਵੇਕਅਪ ਜਿਹੜੀ ਕਾਲ ਹੈ ਅਸੀਂ ਹਮੇਸ਼ਾ ਦੀ ਤਰ੍ਹਾਂ ਜ਼ਰੂਰ ਆਪਣਾ ਫਰਜ਼ ਨਿਭਾਉਂਦੇ ਹੋਏ ਜ਼ਰੂਰ ਦਿੰਦੇ ਰਵਾਂਗੇ ਹੋਕਾ। Thank you ਜੀ, ਸਤਿ ਸ਼੍ਰੀ ਅਕਾਲ। ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਤੁਹਾਡੇ ਨਾਲ ਹੋਏਗੀ ਮੁਲਾਕਾਤ। ਸੋ ਦੇਖਦੇ ਰਹੋ ਤੁਹਾਡਾ ਆਪਣਾ Bajwa talk show with Balwinder Bajwa. Thank you.